ਮਾਣਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਅਤੇ ਐਸਪੀ ਹਰਬੰਤ ਕੌਰ ਦੀ ਸਰਪ੍ਰਸਤੀ ਹੇਠ ਸਾਂਝ ਕੇਂਦਰ ਪਟਿਆਲਾ ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਪੁਲਿਸ ਲਾਈਨ ਪਟਿਆਲਾ ਵਿਖੇ ਮਹਿਲਾ ਪੁਲਿਸ ਮੁਲਾਜ਼ਮਾਂ ਲਈ ਕੈਂਸਰ ਅਤੇ ਮਾਹਵਾਰੀ ਉੱਤੇ ਵਿਸ਼ੇਸ਼ ਲੈਕਚਰ ਕਰਵਾਇਆ ਗਿਆ। ਅੱਜ ਦਾ ਦਿਨ ਤੁਹਾਡਾ ਅੰਤਰਰਾਸ਼ਟਰੀ ਵੂਮਨ ਡੇ ਹੈ, ਇਹ ਵੀ ਕਿਤੇ ਅੱਜ ਦਾ ਥੋੜ੍ਹੀ ਚੱਲਿਆ। ਜਦੋਂ ਸਾਡੇ ਹਜੇ ਆਜ਼ਾਦੀ ਘੁਲਾਟੀਏ 'ਚ ਚੱਲਦੇ ਸੀ ਰਾਣੀ ਝਾਂਸੀ ਵੇਲੇ, ਉਦੋਂ ਅਮਰੀਕਾ 'ਚ ਪਹਿਲੀ ਹੜਤਾਲ ਹੋਈ ਸੀ, ਕਿਉਂਕਿ ਉੱਥੇ ਕੱਪੜਾ ਮਿੱਲਾਂ ਦੇ ਵਿੱਚ ਜ਼ਿਆਦਾ ਔਰਤਾਂ ਕੰਮ ਕਰਦੀਆਂ ਸੀ ਤੇ ਉਹਨਾਂ ਦਾ ਰਹਿਣ ਪੱਧਰ ਇੰਨਾ ਮਾੜਾ ਸੀ, ਇੱਕ ਤਾਂ ਕੱਪੜੇ 'ਚੋਂ ਬੂਰ ਨਿਕਲਦਾ ਹੈ। ਉਹਨਾਂ ਨੇ ਸਭ ਤੋਂ ਪਹਿਲਾਂ 1853 ਦੇ ਵਿੱਚ ਆਵਾਜ਼ ਉਠਾਈ ਸੀ ਵੀ ਔਰਤਾਂ ਦੇ ਹੱਕਾਂ ਨੂੰ ਬਰਾਬਰ ਕੀਤਾ ਜਾਵੇ। ਔਰਤਾਂ ਨੂੰ ਸਰਵਾਈਕਲ ਕੈਂਸਰ ਦੀ ਜਾਣਕਾਰੀ ਤੇ ਬਚਾਓ ਸੰਬੰਧੀ ਰਜਿੰਦਰਾ ਹਸਪਤਾਲ ਤੋਂ ਆਏ ਡਾਕਟਰ ਅਨੁਸ਼ਮਾ ਬਾਂਸਲ ਤੇ ਡਾਕਟਰ ਸੰਗੀਤਾ ਅਗਰਵਾਲ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਔਰਤਾਂ ਦੀ ਨਿੱਜੀ ਸਾਫ਼ ਸਫਾਈ ਸੰਬੰਧੀ ਸਮਾਜ ਸੇਵਿਕਾ RupinderKaur ਅਤੇ ਹਰਪਿੰਦਰ ਕੌਰ ਵੱਲੋਂ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਜ਼ਿਲ੍ਹਾ ਸਾਂਝ ਕੇਂਦਰ ਮੁਖੀ ਇੰਸਪੈਕਟਰ ਝਿਰਮਲ ਸਿੰਘ, ਇੰਸਪੈਕਟਰ ਮੰਗਲਜੀਤ ਅਤੇ ਸਾਂਝ ਸਟਾਫ ਵੱਲੋਂ ਆਏ ਹੋਏ ਮਹਿਮਾਨਾਂ ਦਾ ਮੋਮੈਂਟੋ ਦੇ ਕੇ ਸਨਮਾਨ ਕੀਤਾ ਗਿਆ।
ਕੈਂਸਰ ਬੇਸਿਕਲੀ ਕਿਆ ਹੈ ਕਿ ਅਨਕੰਟਰੋਲਡ ਗਰੋਥ ਹੋ ਰਹੀ ਹੈ ਆਪਣੇ ਸੈਲਸ ਦੀ। ਆਪਣੇ ਬਾਡੀ 'ਚ ਜਿਹੜੇ ਸੈਲਸ ਹੈ, ਉਹ ਨਾਰਮਲੀ ਆਉਂਦੇ ਹੈ, ਫਿਰ ਖਤਮ ਹੋ ਜਾਂਦੇ ਹੈ, ਫਿਰ ਨਵੇਂ ਪੈਦਾ ਹੁੰਦੇ ਹੈ। ਇਹ ਨਾਰਮਲ ਪ੍ਰੋਸੈਸ ਹੈ। ਲੇਕਿਨ ਜਦੋਂ ਵੀ ਕੋਈ ਸੈਲਸ ਅਨਕੰਟਰੋਲਡ, ਵਿਦਆਊਟ ਕੋਈ ਕੰਟਰੋਲ ਵਧੀ ਜਾਂਦੇ ਆ, ਤਾਂ ਉਹਨੂੰ ਆਪਾਂ ਕੈਂਸਰ ਕਹਿੰਦੇ ਹਾਂ। ਔਰ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਦੀ ਆਪਾਂ ਅੱਜ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਇਹ ਇਕਲੌਤਾ ਗਾਇਨੀ ਦਾ ਕੈਂਸਰ ਹੈ ਜਿਹੜਾ ਕਿ ਈਜ਼ੀਲੀ ਡਿਟੈਕਟ ਕੀਤਾ ਜਾ ਸਕਦਾ। ਇਹ ਸਭ ਤੋਂ ਇੰਪੋਰਟੈਂਟ ਹੈ। ਡਿਟੈਕਟ ਕਰ ਲਓਗੇ ਅਰਲੀ ਤਾਂ ਅਰਲੀ ਟਰੀਟ ਹੋ ਸਕੇਗਾ। ਅਰਲੀ ਟਰੀਟ ਹੋ ਸਕੇਗਾ ਤਾਂ ਚਾਂਸਸ ਤੁਹਾਡੇ ਸਰਵਾਈਵਲ ਦੇ ਵੱਧ ਜਾਂਦੇ ਹੈ। ਤੁਸੀਂ ਜ਼ਰੂਰ ਸੁਣਿਆ ਹੋਵੇਗਾ ਕਿ ਸਟੇਜਿਸ ਹੁੰਦੀ ਹੈ ਕੈਂਸਰ ਦੀਆਂ, ਪਹਿਲੀ, ਦੂਸਰੀ, ਤੀਸਰੀ ਔਰ ਇੱਕ ਆਖਰੀ ਚੌਥੀ ਸਟੇਜ। ਜੇ ਕਿਸੇ ਨੂੰ ਪਹਿਲੀ ਸਟੇਜ ਤੇ ਹੀ ਕੈਂਸਰ ਦਾ ਪਤਾ ਚੱਲ ਰਿਹਾ ਹੈ, ਉਹਦਾ 100% ਕਿਉਰ ਰੇਟਸ ਹੈ। ਇਸੇ ਲਈ ਸਕਰੀਨਿੰਗ ਬਹੁਤ ਜ਼ਰੂਰੀ ਹੈ। ਸਕਰੀਨਿੰਗ ਇਸ ਲਈ ਵੀ ਜ਼ਰੂਰੀ ਹੈ ਕਿਉਂਕਿ ਜਿੰਨੀ ਜਲਦੀ ਆਪਣੇ ਕੈਂਸਰ ਦੀ ਡਿਟੈਕਸ਼ਨ ਹੋਏਗੀ, ਉਨੀ ਜਲਦੀ ਤੁਸੀਂ ਟਰੀਟ ਕਰ ਪਾਓਗੇ, ਉਨੀ ਜਲਦੀ ਤੁਹਾਨੂੰ ਆਪਣੇ ਪਰਿਵਾਰ ਨੂੰ ਵੀ ਸਮਝਾਉਣ ਦਾ ਮੌਕਾ ਮਿਲੇਗਾ ਕਿ ਅੱਗੇ ਫੈਮਿਲੀ 'ਚ, ਜਿਵੇਂ ਸਰ ਨੇ ਹੁਣੀ ਦੱਸਿਆ ਕਿ ਇਹਨਾਂ ਦੇ ਪਰਿਵਾਰ 'ਚ ਚੱਲ ਰਹੀ ਹੈ, ਇਹ ਗੱਲ ਬਿਲਕੁਲ ਸਹੀ ਹੈ। ਹੈਰੀਡਿਟਰੀ ਹੁੰਦੀ ਹੈ। ਅਗਰ ਤੁਹਾਡੀ ਦਾਦੀ, ਨਾਨੀ, ਮਾਸੀ ਕਿਸੇ ਨੂੰ ਕੈਂਸਰ ਹੈ ਤਾਂ ਚਾਂਸਸ ਵੱਧ ਜਾਂਦੇ ਹੈ ਕਿ ਤੁਹਾਨੂੰ ਉਹ ਕੈਂਸਰ ਹੋਵੇ। ਜ਼ਰੂਰੀ ਨਹੀਂ ਕਿ ਉਹੀ ਕੈਂਸਰ ਹੋਵੇ ਜਿਹੜਾ ਤੁਹਾਡੇ ਪਰਿਵਾਰ 'ਚ ਦਾਦੀ ਜਾਂ ਨਾਨੀ ਨੂੰ ਹੈ, ਕੋਈ ਹੋਰ ਵੀ ਹੋ ਸਕਦਾ ਹੈ। ਲੇਕਿਨ ਇੰਪੋਰਟੈਂਟ ਇਹ ਹੈ ਕਿ ਇਹਨੂੰ ਸਕਰੀਨ ਕਰਨ ਨਾਲ ਤੁਸੀਂ ਜੇ ਜਲਦੀ ਫੜ ਸਕਦੇ ਹੋ ਤਾਂ ਜਲਦੀ ਇਲਾਜ ਹੋ ਸਕੇਗਾ। ਇੱਕ ਚੀਜ਼ ਇਹ ਹੈ ਕਿ ਸਕਰੀਨਿੰਗ ਦੇ ਵਿੱਚ ਤਾਂ ਜਿਵੇਂ ਇੱਕ ਮੈਮ ਨੇ ਦੱਸਿਆ ਕਿ ਇੱਕ ਪੈਪ ਟੈਸਟ ਹੁੰਦਾ ਹੈ ਜਿਹੜਾ ਕਿ 21 ਸਾਲ ਤੋਂ ਸ਼ੁਰੂ ਹੋ ਜਾਂਦਾ ਹੈ, 21 ਸਾਲ ਤੋਂ ਬਾਅਦ ਦੇ ਲੋਕਾਂ ਨੂੰ ਕਰਵਾਉਣਾ ਚਾਹੀਦਾ ਔਰ 3-3 ਸਾਲ ਬਾਅਦ ਕਰਵਾਉਣਾ ਚਾਹੀਦਾ ਹੈ। ਆਈਡੀਅਲੀ 65 ਸਾਲ ਤੱਕ, ਜਿਵੇਂ ਜੀ ਦੱਸ ਰਹੇ ਸੀ ਕਿ ਮੈਮ, ਕਰਵਾਉਣਾ ਚਾਹੀਦਾ ਹੈ। ਉਹਦੇ ਨਾਲ ਕਿਆ ਹੈ ਕਿ ਸਿੰਪਲ ਇੱਕ ਟੈਸਟ ਹੈ ਕਿ ਤੁਸੀਂ ਜਸਟ ਸਪੈਚੂਲਾ ਦੇ ਨਾਲ ਇੱਕ ਬੱਚੇਦਾਨੀ ਦੇ ਮੂੰਹ ਤੋਂ ਕੁਝ ਸਮੀਅਰ, ਕੁਝ ਸੈਲਸ ਕੱਢਦੇ ਹੋ ਤੇ ਉਹਦੀ ਚੈੱਕਅਪ, ਉਹਦੀ ਜਾਂਚ ਹੋ ਜਾਂਦੀ ਹੈ ਕਿ ਉਸ 'ਚ ਕੈਂਸਰ ਦੇ ਸੈਲਸ ਹੈ ਜਾਂ ਨਹੀਂ। ਜੇ ਹੈ ਤਾਂ ਅਰਲੀ ਇਲਾਜ ਹੈ, ਜੇ ਨਹੀਂ ਹੈ ਤਾਂ ਤੁਸੀਂ ਫ੍ਰੀ ਹੋ। 3 ਸਾਲ ਬਾਅਦ ਫਿਰ ਦੁਬਾਰਾ ਦੀ ਚੈੱਕ ਹੋ ਸਕਦਾ ਹੈ। ਜਿਵੇਂ ਦੱਸਿਆ ਕਿ ਦੋ ਵਾਰੀ ਐਟਲੀਸਟ 35 ਸਾਲ ਤੇ 45 ਸਾਲ ਤੇ ਜ਼ਰੂਰ ਚੈੱਕਅਪ ਕਰੋ। ਇਹ ਤਾਂ ਹੈਗਾ ਸਕਰੀਨਿੰਗ ਵਾਲਾ ਪਾਰਟ ਕਿ ਤੁਸੀਂ ਜਲਦੀ ਫੜ ਲਿਆ। ਜਿਹੜਾ ਜਿਵੇਂ ਵੈਕਸੀਨੇਸ਼ਨ ਦਾ ਦੱਸਿਆ ਹੈਗਾ, ਉਹ ਸੁਣੋ ਤੁਸੀਂ, ਜਿਹੜੇ ਲੋਕ 9 ਇਅਰਸ ਤੋਂ ਰਿਕਮੈਂਡਡ ਹੈ ਵੈਕਸੀਨੇਸ਼ਨ, ਯਾਨੀ ਕਿ ਜਿਹੜੇ ਬੱਚੇ 9-10 ਸਾਲ ਦੀ ਉਮਰ ਤੋਂ, ਜਿਨ੍ਹਾਂ ਦਾ ਇਨੀਸ਼ੀਅਲ ਸੈਕਸ਼ੂਅਲ ਐਕਸਪੋਜ਼ਰ ਨਹੀਂ ਹੋਇਆ ਹੁੰਦਾ, ਉਹਨਾਂ 'ਚ ਅਗਰ ਇਹ ਵੈਕਸੀਨੇਸ਼ਨ ਲੱਗਦੀ ਹੈ, HPV virus ਦੇ ਅਗੇਂਸਟ ਵੈਕਸੀਨੇਸ਼ਨ, ਕਿ ਉਹ ਵਾਇਰਸ ਦੀ ਇਨਫੈਕਸ਼ਨ ਨਾ ਹੋਵੇ, ਕਿਉਂਕਿ ਸੈਕਸ਼ੂਅਲ ਐਕਸਪੋਜ਼ਰ ਨਾਲ ਸਭ ਤੋਂ ਕਾਮਨ ਇਹ ਵਾਲਾ ਵਾਇਰਸ ਹੈ HPV, ਜਿਹੜਾ ਕਿ ਇਨਫੈਕਸ਼ਨ ਹੋ ਜਾਂਦੀ ਹੈ ਤੇ ਅੱਗੇ ਕੈਂਸਰ ਦਾ ਰੂਪ ਲੈ ਸਕਦਾ ਹੈ। ਜੇ ਇਸ ਦੇ ਅਗੇਂਸਟ 9 ਸਾਲ ਦੀ ਉਮਰ 'ਚ ਹੀ ਵੈਕਸੀਨੇਸ਼ਨ ਕੀਤੀ ਜਾਵੇ ਤਾਂ ਆਪਾਂ ਕਿੰਨੇ ਬੱਚਿਆਂ ਨੂੰ ਕੈਂਸਰ ਤੱਕ ਪਹੁੰਚਣ ਤੋਂ ਰੋਕ ਸਕਦੇ ਹਾਂ। ਐਸੀ ਗੱਲ ਨਹੀਂ ਹੈ ਕਿ ਸਿਰਫ ਬੱਚਿਆਂ ਨੂੰ ਹੀ ਵੈਕਸੀਨੇਸ਼ਨ ਹੈ। 9 ਤੋਂ 25 ਸਾਲ ਦੀ ਉਮਰ 'ਚ ਜਿਨ੍ਹਾਂ ਦਾ ਵਿਆਹ ਹੋ ਵੀ ਚੁੱਕਿਆ, ਉਹ ਵੀ ਵੈਕਸੀਨੇਸ਼ਨ ਲੈ ਸਕਦੇ ਹੈ, ਜਾਂ ਜਿਨ੍ਹਾਂ ਦਾ ਸੈਕਸ਼ੂਅਲ ਐਕਸਪੋਜ਼ਰ ਹੋ ਚੁੱਕਿਆ, ਉਹ ਵੀ ਲੈ ਸਕਦੇ ਹੈ, ਪਰ ਇਫੈਕਟਿਵਨੈਸ ਉਹਨਾਂ ਵਿੱਚ ਜ਼ਿਆਦਾ ਹੈ ਜਿਹੜੇ ਹਾਲੇ ਤੱਕ ਸੈਕਸ਼ੂਅਲੀ ਐਕਸਪੋਜ਼ ਨਹੀਂ ਹੋਏ। ਇਹ ਵੈਕਸੀਨੇਸ਼ਨ, ਜਿਵੇਂ ਕਿ ਮੈਮ ਨੇ ਦੱਸਿਆ, ਤਿੰਨ ਡੋਜ਼ਿਸ 'ਚ ਲੱਗਦੀ ਹੈ, 0 ਮੰਥ ਤੇ, 1 ਜਾਂ 2 ਮੰਥ ਤੇ, ਫਿਰ 6 ਮੰਥਸ ਤੇ ਇੰਟਰਾਮਸਕੂਲਰਲੀ ਲੱਗਦੀ ਹੈ। ਤਿੰਨ ਤਰ੍ਹਾਂ ਦੀ ਵੈਕਸੀਨ ਹਾਲੇ ਅਵੇਲੇਬਲ ਹੈ ਇੰਡੀਆ 'ਚ। ਇੱਕ ਸਰਵਾਰਿਕਸ ਦੋ ਸਟ੍ਰੇਨਸ ਦੇ ਅਗੇਂਸਟ, ਗਾਰਡਾਸਿਲ 4 HPV ਦੀ ਸਟ੍ਰੇਨਸ ਦੇ ਅਗੇਂਸਟ ਤੇ ਇੱਕ ਗਾਰਡਾਸਿਲ 9, ਜਿਹੜੀ ਕਿ 9 ਸਟ੍ਰੇਨਸ ਦੇ ਅਗੇਂਸਟ ਅਵੇਲੇਬਲ ਹੈ। ਸੋ ਕਾਸਟ ਜਿਹੜੀ ਹਾਲੇ ਵੇਰੀ ਕਰੇ, ਕਿਉਂਕਿ ਗਵਰਨਮੈਂਟ ਦੀ ਸ਼ਡਿਊਲ 'ਚ, ਨੈਸ਼ਨਲ ਇਮਿਊਨਾਈਜੇਸ਼ਨ ਸ਼ਡਿਊਲ 'ਚ ਨਹੀਂ ਆਈ ਹੈਗੀ, ਇਸ ਲਈ ਹਾਲੇ ਥੋੜ੍ਹੀ ਰੇਟ ਜ਼ਿਆਦਾ ਹੈ। 2000 ਦਾ ਇੱਕ, 4000 ਦਾ ਇੱਕ, 10,000 ਤੱਕ ਦਾ ਅਵੇਲੇਬਲ ਹੈ। ਲੇਕਿਨ ਇੰਪੋਰਟੈਂਟ ਬਹੁਤ ਜ਼ਿਆਦਾ ਹੈ, ਕਿਉਂਕਿ ਜਿਵੇਂ ਜਿਵੇਂ ਵੈਕਸੀਨੇਸ਼ਨਸ ਕਿਸੇ ਨਾ ਕਿਸੇ ਟਾਈਮ ਤੇ ਸ਼ਡਿਊਲ 'ਚ ਵੀ ਆ ਜਾਂਦੀ ਹੈ। ਅਗਰ ਤੁਹਾਡੇ ਘਰ 'ਚ ਕੋਈ 9-10 ਸਾਲ ਦੇ ਬੱਚੇ ਹੈਗੇ, ਤਾਂ ਹੁਣੀ ਤੋਂ ਤੁਸੀਂ ਉਹਨਾਂ ਨੂੰ ਵੈਕਸੀਨੇਸ਼ਨਸ ਕਰਵਾ ਸਕਦੇ ਹੋ, ਉਹਨਾਂ ਨੂੰ ਹਮੇਸ਼ਾ ਫਾਇਦਾ ਰਹੇਗਾ। ਹੁਣ ਮੈਂ ਅੱਗੇ ਗੱਲ ਕਰਾਂਗੀ ਕਿ ਜਦੋਂ ਵੈਕਸੀਨੇਸ਼ਨ ਕਰਵਾ ਲਈ ਹੈ ਤਾਂ ਉਹਨਾਂ ਲੋਕਾਂ ਲਈ ਹੈ ਜਿਹੜੇ ਬੱਚੇ ਹੈ ਜਿਨ੍ਹਾਂ ਨੂੰ ਹਾਲੇ ਕੈਂਸਰ ਨਹੀਂ ਹੋਇਆ, ਨਾ ਕੋਈ ਸਿੰਪਟਮ ਹੈ। ਅਗਰ ਕਿਸੇ ਨੂੰ ਸਿੰਪਟਮਸ ਆ ਹੀ ਗਏ, ਸਿੰਪਟਮਸ ਤੁਹਾਨੂੰ ਦੱਸ ਚੁੱਕੀ ਹਾਂ।
ਸੋ ਹਿਊਮਨ ਪੈਪਿਲੋਮਾ ਵਾਇਰਸ ਦੇ ਇਨਫੈਕਸ਼ਨ ਨਾਲ ਇਹ ਕੈਂਸਰ ਹੁੰਦਾ ਹੈ। ਹੁਣ ਇਹਦੇ ਵਿੱਚ ਲੱਛਣ ਕੀ ਹੁੰਦੇ ਆ, ਸਿੰਪਟਮਸ ਕੀ ਹੈ? ਜੇ ਆਪਾਂ ਨੂੰ ਹੈ, ਜਿਹਨੂੰ ਕੈਂਸਰ, ਸਰਵਾਈਕਲ ਕੈਂਸਰ ਹੈ, ਤਾਂ ਉਹਨੂੰ ਕੀ ਸਿੰਪਟਮਸ ਆਉਣਗੇ? ਐਬਨੋਰਮਲ ਬਲੀਡਿੰਗ ਹੋਏਗੀ ਉਹਨੂੰ। ਐਬਨੋਰਮਲ ਮਤਲਬ ਇੱਕ ਤਾਂ ਮਹੀਨੇ ਤੇ ਮਹੀਨਾ ਮਹੀਨਾ ਆਉਂਦਾ ਜਿਸ ਤਰ੍ਹਾਂ, ਉਹਨੂੰ ਅੱਗੇ ਪਿੱਛੇ ਖੂਨ ਪੈ ਸਕਦਾ ਹੈ। ਮੀਨੋਪੌਜ਼ ਤੋਂ ਬਾਅਦ ਖੂਨ ਪੈ ਸਕਦਾ ਹੈ, ਜਿੱਦਾਂ ਮੀਨੋਪੌਜ਼ ਹੋ ਗਿਆ, ਮਹੀਨਾ ਬੰਦ ਹੋ ਗਿਆ, ਉਸ ਤੋਂ ਬਾਅਦ ਜੇ ਖੂਨ ਪੈਂਦਾ ਤਾਂ ਵੀ ਆਪਾਂ ਨੂੰ ਸ਼ੱਕ ਕਰਨਾ ਚਾਹੀਦਾ ਵੀ ਕਿਤੇ ਕੈਂਸਰ ਤਾਂ ਨਹੀਂ ਹੋ ਗਿਆ। ਜਾਂ ਫਿਰ ਆਪਸ 'ਚ ਗੱਲਬਾਤ ਕਰਨ ਨਾਲ, ਹਸਬੈਂਡ ਨਾਲ ਸੰਭੋਗ ਕਰਨ ਨਾਲ ਜਾਂ ਸੰਭੋਗ ਕਰਨ ਨਾਲ ਖੂਨ ਪੈਂਦਾ ਤਾਂ ਵੀ ਆਪਾਂ ਨੂੰ ਇਸ ਚੀਜ਼ ਦਾ ਸ਼ੱਕ ਹੁੰਦਾ ਹੈ। ਫਿਰ ਗੰਦਾ ਪਾਣੀ ਪੈਣਾ, ਬਦਬੂਦਾਰ ਵੀ ਇੱਕ ਇਹਦਾ ਲੱਛਣ ਹੋ ਸਕਦਾ ਹੈ।
ਜਦੋਂ ਤੋਂ ਔਰਤ ਜੰਮਦੀ ਹੈ, ਕੁੜੀ ਜੰਮਦੀ ਹੈ ਜਦੋਂ ਤੋਂ, ਹੈ ਨਾ, ਆਪਾਂ ਸਮਾਜ ਵਿੱਚ ਦੇਖਦੇ ਹਾਂ, ਸੰਘਰਸ਼ ਜਿਹੜਾ ਉਦੋਂ ਤੋਂ ਸ਼ੁਰੂ ਹੋ ਜਾਂਦਾ। ਆਪਾਂ ਨੂੰ ਦੇਖਿਆ ਜਾਂਦਾ, ਆਪਾਂ ਜ਼ਿਆਦਾਤਰ ਕੁੜੀਆਂ ਹੀ, ਆਪਾਂ ਲੇਡੀਜ਼ ਬੈਠੀਆਂ ਇੱਥੇ, ਆਪਣੇ ਘਰਾਂ ਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਹੈ ਨਾ, ਜਦੋਂ ਕੁੜੀ ਦਾ ਜਨਮ ਹੁੰਦਾ, ਓਨੀ ਖੁਸ਼ੀ ਨਹੀਂ ਮਨਾਈ ਜਾਂਦੀ ਜਿੰਨੀ ਇੱਕ ਮੁੰਡਾ ਜੰਮੇ ਤੇ ਮਨਾਈ ਜਾਂਦੀ। ਸਮਾਜ ਦੇ ਵਿੱਚ ਗੱਲ ਕਰੀਏ ਕਿ ਇੱਕ ਹੀ ਪੱਖ ਹੈ ਔਰਤ ਦਾ, ਇੱਕ ਹੀ ਪੱਖ ਹੈ ਕਿ ਔਰਤ ਨੇ ਤਰੱਕੀਆਂ ਕੀਤੀਆਂ ਜਾਂ ਆਪਾਂ ਥੋੜ੍ਹਾ ਪਿੱਛੇ ਹੋਏ ਹਾਂ।
ਆਪਾਂ ਤਰੱਕੀਆਂ ਕੀਤੀਆਂ, ਸਫਲ ਹੋਏ ਹਾਂ, ਸਾਨੂੰ ਹੱਲਾਸ਼ੇਰੀਆਂ ਮਿਲੀਆਂ ਸਾਡੇ ਪਿਓ ਤੋਂ, ਸਾਡੇ ਭਰਾ ਤੋਂ, ਸਾਡੇ ਪਿਓ ਤੋਂ, ਭਰਾ ਤੋਂ, ਜਿਹੜੇ ਵਿਆਹੇ ਹੋਏ ਨੇ ਉਹਨਾਂ ਦੇ ਮਰਦ ਤੋਂ। ਪਰ ਇਹਦਾ ਇੱਕ ਕੌੜਾ ਸੱਚ ਇਹ ਵੀ ਹੈ ਕਿ ਸਾਨੂੰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅਸੀਂ ਮਰਦ ਦੇ ਦਿਮਾਗ ਦੇ ਵਿੱਚੋਂ ਉਹ ਗੰਦੀ ਸੋਚ ਨੂੰ ਕੱਢਣ ਵਿੱਚ ਅਸਫਲ ਹੈ, ਜਿਨ੍ਹਾਂ ਦਾ ਨਤੀਜਾ ਹਾਲ ਹੀ ਹੋਈਆਂ ਘਟਨਾਵਾਂ ਸਾਡੇ ਸਾਹਮਣੇ ਨੇ।